ਰਾਜ ਸਿੰਘ ਖਾਲਸਾ ਗਰਮ ਹੁੰਦੇ ਦਿਖਾਈ ਦੇ ਰਹੇ ਨੇ। ਉਸਨੇ ਕਿਹਾ ਕਿ ਅਸੀਂ ਹੁਣ ਕੈਂਸਰ ਵਾਲਾ ਪਾਣੀ ਨਹੀਂ ਪੀਣਾ, ਅਸੀਂ ਗੰਦਾ ਪਾਣੀ ਫੈਕਟਰੀਆਂ ਵਾਲਾ ਨਹੀਂ ਪੀਣਾ। ਹੁਣ ਭ- ਭਗਵੰਤ ਮਾਨ ਦੀ ਸਰਕਾਰ ਹੈ। ਜਦੋਂ ਭਗਵੰਤ ਮਾਨ ਐਮਪੀ ਸੀ, ਉਦੋਂ ਕਹਿੰਦਾ ਹੁੰਦਾ ਸੀ ਕਿ ਅਸੀਂ ਸਾਡੀ ਸਰਕਾਰ ਆਉਣ ਦਿਓ, ਅਸੀਂ ਸਾਰਾ ਹੱਲ ਕਰਕੇ ਦੇਵਾਂਗੇ, ਤੇ ਹੁਣ ਢਾਈ ਸਾਲ ਦੇ ਲਗਭਗ ਹੋ ਗਿਆ, ਹੁਣ ਤੁਹਾਡੀ ਹੀ ਸਰਕਾਰ ਹੈ, ਹੁਣ ਤੁਸੀਂ ਸਾਡੇ ਪਾਣੀ ਪੀਣ ਵਾਲੇ ਦਾ ਹੁਣ ਤੱਕ ਹੱਲ ਨਹੀਂ ਕੀਤਾ। ਅਸੀਂ ਹੁਣ ਆਰ ਪਾਰ ਦੀ ਲੜਾਈ ਲੜਨ ਜਾ ਰਹੇ ਹਾਂ, ਆਓ ਪੰਜਾਬੀਓ ਸਾਡਾ ਸਾਥ ਦੇਵੋ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਉਹ ਜੀ ਲੜਾਈ ਹੁਣ ਆਰ-ਪਾਰ ਦੀ ਹੋ ਗਈ ਹੈ। ਕਹਿੰਦੇ ਵੀ ਕੁੰਡੀਆਂ ਦੇ ਸਿੰਗ ਫਸ ਗਏ ਆ। ਕੱਲ ਨੂੰ ਦੱਸ ਦੇਣਾ ਸਰਕਾਰ ਨੂੰ ਕਿ ਅਸੀਂ ਭਰਾਵੋ ਤੁਹਾਡੇ ਵਾਲਾ ਕੈਂਸਰ ਵਾਲਾ ਪਾਣੀ ਨਹੀਂ ਪੀਣਾ, ਅਸੀਂ ਆਪਣੇ ਸਰੀਰ ਨੂੰ ਭਿਆਨਕ ਬਿਮਾਰੀਆਂ ਨਹੀਂ ਲਵਾਉਣੀਆਂ, ਅਸੀਂ ਆਪਣਾ ਸਾਫ਼ ਪਾਣੀ ਪੀਣਾ। ਤੇ ਜਿਹੜੇ ਪੰਜੇ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਕਿਹਾ ਜਾਂਦਾ ਸੀ, ਅਸੀਂ ਉਸੇ ਪੰਜੇ ਦਰਿਆਵਾਂ ਦਾ ਸਾਫ਼ ਪਾਣੀ ਪੀਣਾ ਤੇ ਅਸੀਂ ਤੁਹਾਡੀਆਂ ਦਿੱਤੀਆਂ ਹੋਈਆਂ ਭਿਆਨਕ ਬਿਮਾਰੀਆਂ ਨਾਲ ਨਹੀਂ ਮਰਨਾ। ਜੇ ਮਰਨਾ ਤਾਂ ਅਸੀਂ ਆਪਣੇ ਪੰਜਾਬ ਦੇ ਲਈ ਲੜ ਕੇ ਮਰਨਾ, ਅਸੀਂ ਇਤਿਹਾਸ ਬਣਾ ਕੇ ਜਾਣਾ। ਇਹ ਕੱਲ ਨੂੰ ਪੰਜਾਬੀਓ ਲੁਧਿਆਣੇ ਦੇ ਵਿੱਚ ਆਪਾਂ ਨੇ ਦੱਸ ਦੇਣਾ ਸਰਕਾਰ ਨੂੰ ਕਿ ਸਰਕਾਰੇ ਤੈਨੂੰ ਬਣਾਇਆ ਸੀ, ਤੂੰ ਕਹਿੰਦੀ ਸੀ ਇਨਕਲਾਬ ਲੈ ਕੇ ਆਵਾਂਗੇ। ਕਦੇ ਭਗਵੰਤ ਮਾਨ ਉਸੇ ਬੁੱਢੇ ਨਾਲੇ ਤੇ ਜਾ ਕੇ ਕਹਿੰਦਾ ਸੀ ਇਹ ਕੈਂਸਰ ਨੂੰ ਬੰਦ ਕਰ ਦਾਂਗੇ, ਇਹ ਫ੍ਰੀ ਦੇ ਵਿੱਚ ਕੈਂਸਰ ਵੰਡਿਆ ਜਾ ਰਿਹਾ ਹੈ, ਇਹ ਭਿਆਨਕ ਬਿਮਾਰੀਆਂ ਦਿੱਤੀਆਂ ਜਾ ਰਹੀਆਂ ਨੇ ਮੇਰੇ ਪੰਜਾਬ ਦੇ ਲੋਕਾਂ ਨੂੰ। ਤੇ ਅੱਜ ਵੀ ਉਹ ਪੰਜਾਬ ਦੇ ਲੋਕ ਉਹੀ ਕੈਂਸਰ ਪੀ ਰਹੇ ਨੇ ਭਗਵੰਤ ਸਿਆਂ, ਅੱਜ ਵੀ ਉਹੀ ਭਿਆਨਕ ਬਿਮਾਰੀਆਂ ਪੰਜਾਬ ਦੇ ਲੋਕਾਂ ਨੂੰ ਲੱਗ ਰਹੀਆਂ ਨੇ। ਭਾਵੇਂ ਕਿ ਉਦੋਂ ਤੂੰ ਐਮਪੀ ਸੀ, ਤੂੰ ਉੱਥੇ ਜਾ ਕੇ ਕਹਿੰਦਾ ਸੀ ਸਾਡੀ ਸਰਕਾਰ ਆਉਣ ਦਿਓ, ਅਸੀਂ ਆਹ ਡੈਂਗ ਫੈਕਟਰੀਆਂ ਨੂੰ ਜਿੰਦੇ ਮਾਰ ਦਾਂਗੇ। ਪਰ ਜਿੰਦੇ ਮਾਰਨ ਦੀ ਤੇਰੇ 'ਚ ਤੜ ਹੈ ਨਹੀਂ, ਜਿੰਦੇ ਲੱਗੇ ਲਗਾਏ ਖੁੱਲ ਸਕਦੇ ਐ, ਕਿਉਂਕਿ ਸਰਕਾਰ ਕੇਜਰੀਵਾਲ ਚਲਾ ਰਿਹਾ ਹੈ। ਕੇਜਰੀਵਾਲ ਨਹੀਂ ਚਾਹੁੰਦਾ ਪੰਜਾਬ ਦੇ ਲੋਕ ਬਚਣ। ਇਹ ਪੰਜਾਬ ਦੇ ਸਿੱਖਾਂ ਤੇ ਤਾਂ ਵੈਸੇ ਹੀ ਲੱਗਦੇ ਐ, ਹੁਣ ਇਹ ਸਾਰੇ ਪੰਜਾਬੀਆਂ ਦਾ ਹੀ ਬੇੜਾ ਗਰਕ ਕਰਨ ਤੇ ਲੱਗੇ ਐ। ਜ਼ਰੂਰੀ ਨਹੀਂ ਕਿ ਸਿੱਖ ਧਰਮ ਦੇ ਲੋਕ ਹੀ ਉੱਠਣ, ਜ਼ਰੂਰੀ ਨਹੀਂ ਕਿ ਸਿੱਖ ਧਰਮ ਦੇ ਲੋਕ ਹੀ ਪੰਜਾਬ ਲਈ ਲੜਨ। ਜਿਹੜੇ ਪੰਜਾਬ 'ਚ ਰਹਿੰਦੇ ਐ ਉਹ ਸਾਰੇ ਪੰਜਾਬੀ ਐ, ਭਾਵੇਂ ਉਹ ਹਿੰਦੂ ਧਰਮ ਦੇ ਲੋਕ ਐ, ਭਾਵੇਂ ਸਿੱਖ ਐ, ਭਾਵੇਂ ਈਸਾਈ ਐ, ਭਾਵੇਂ ਮੁਸਲਮਾਨ ਐ। ਇਹ ਪਾਣੀ ਕੱਲੇ ਸਿੱਖ ਨਹੀਂ ਪੀਂਦੇ, ਇਹ ਭਿਆਨਕ ਬਿਮਾਰੀਆਂ ਕੱਲੇ ਸਿੱਖਾਂ ਨੂੰ ਨਹੀਂ ਲੱਗੀਆਂ। ਜਿਹੜਾ ਵੀ ਬੰਦਾ ਸਤਲੁਜ ਦਾ ਪਾਣੀ ਅੱਜ ਪੀਊਗਾ ਉਹ ਭਿਆਨਕ ਬਿਮਾਰੀ ਨਾਲ ਮਰੂਗਾ।
ਇਸ ਕਰਕੇ ਇਹ ਲੜਾਈ ਧਰਮਾਂ ਤੋਂ ਉੱਪਰ ਦੀ ਹੈ, ਇਹ ਲੜਾਈ ਇਨਸਾਨੀਅਤ ਦੀ ਹੈ, ਇਹ ਲੜਾਈ ਸਾਡੇ ਸਰੀਰਾਂ ਦੀ ਹੈ, ਇਹ ਲੜਾਈ ਸਾਡੇ ਭਵਿੱਖ ਦੀ ਹੈ। ਇਸ ਕਰਕੇ ਪੰਜਾਬੀਓ, ਭਗਵੰਤ ਮਾਨ ਤਾਂ ਹੁਣ ਮੁੱਕਰ ਚੁੱਕਿਆ, ਭਾਵੇਂ ਕਿ ਅੱਜ ਉਸੇ ਕੁਰਸੀ ਤੇ ਬੈਠਾ ਹੈ ਜਿਹੜੀ ਕੁਰਸੀ ਤੇ ਬੈਠੇ ਲੋਕਾਂ ਨੂੰ ਇਹ ਗਾਲਾਂ ਦਿੰਦਾ ਸੀ ਕਿ ਉਹਨਾਂ ਦੇ ਹੱਥ 'ਚ ਹੈ। ਅੱਜ ਉਸੇ ਕੁਰਸੀ ਤੇ ਬਹਿ ਕੇ ਇਹਦੇ ਹੱਥ ਬੰਨੇ ਹੋਏ ਆ। ਇਹਦੀ ਕੱਲੀ ਜ਼ਬਾਨ ਚੱਲਦੀ ਹੈ, ਉਹ ਵੀ ਡਰਾਮੇ ਕਰਾ ਲਓ, ਝੂਠ ਮਰਵਾ ਲਓ, ਬਸ ਹੋਰ ਪੱਲੇ ਕੱਖ ਹੀ ਹੈ ਨਹੀਂ। ਇਹ ਲੜਾਈ ਪੰਜਾਬੀਓ ਤੁਹਾਨੂੰ ਖੁਦ ਲੜਨੀ ਪੈਣੀ ਹੈ। ਹੁਣ ਤੁਸੀਂ ਇਹ ਸੋਚ ਲਓ ਪੰਜਾਬੀਓ ਕਿ ਤੁਸੀਂ ਘਰਾਂ ਦੇ ਵਿੱਚ ਬਹਿ ਕੇ, ਕਮਰਿਆਂ ਦੇ ਵਿੱਚ ਬਹਿ ਕੇ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਰੀਦ ਕੇ ਬਿਮਾਰੀਆਂ ਦੇ ਨਾਲ ਮਰਨਾ, ਜਾਂ ਤੁਸੀਂ ਪੰਜਾਬ ਦੇ ਲਈ ਲੜ ਕੇ ਮਰਨਾ ਚਾਹੁੰਦੇ ਹੋ, ਇਤਿਹਾਸ ਬਣਾਉਣਾ ਚਾਹੁੰਦੇ ਹੋ। ਜਿਵੇਂ ਸਾਡੀ ਕੌਮ ਦਾ ਇਤਿਹਾਸ ਪਹਿਲਾਂ ਤੋਂ ਬੜਾ ਮਾਣ ਮੱਤਾ ਹੈ, ਉਸੇ ਤਰ੍ਹਾਂ ਅਸੀਂ ਅੱਗੇ ਲਿਜਾਣਾ ਚਾਹੁੰਦੇ ਹਾਂ ਕਿ ਅਸੀਂ ਸਰਕਾਰੇ ਤੇਰੇ ਦਿੱਤੇ ਕੈਂਸਰ ਨਾਲ ਨਹੀਂ ਮਰਨਾ, ਅਸੀਂ ਸਰਕਾਰੇ ਤੇਰੀਆਂ ਭਿਆਨਕ ਬਿਮਾਰੀਆਂ ਨਾਲ ਨਹੀਂ ਮਰਨਾ। ਅਸੀਂ ਜੇ ਮਰਨਾ ਹੀ ਹੈ ਤਾਂ ਪੰਜਾਬ ਨੂੰ ਬਚਾਉਂਦੇ ਹੋਏ ਪਾਣੀਆਂ ਦੀ ਲੜਾਈ ਲੜ ਕੇ ਮਰ ਸਕਦੇ ਹਾਂ, ਪਰ ਤੇਰੇ ਆ ਗੰਦੇ ਪਾਣੀ ਨਾਲ ਨਹੀਂ ਮਰਨਾ। ਇਹ ਲਕੀਰ ਖਿੱਚ ਦਿਓ ਕੱਲ ਨੂੰ। ਸੋ ਪੰਜਾਬੀਓ, ਤੁਹਾਨੂੰ ਦੱਸਦਾ ਕਿ ਕੱਲ ਨੂੰ ਵੱਡਾ ਇਕੱਠ ਹੈ, ਰੋਸ ਮਾਰਚ ਹੈ, ਚੌਵੀ ਅਗਸਤ ਦੋ ਹਜ਼ਾਰ ਚੌਵੀ ਕੱਲ ਦੀ ਤਰੀਕ ਹੈ। ਇਤਿਹਾਸ ਰਚਦੇ ਹੋ ਪੰਜਾਬੀਓ, ਇਤਿਹਾਸ ਕਿ ਅਸੀਂ ਲੜ ਰਹੇ ਹਾਂ ਆਪਣੀ ਜਵਾਨੀ ਦੇ ਲਈ, ਅਸੀਂ ਲੜ ਰਹੇ ਹਾਂ ਆਪਣੀ ਕਿਸਾਨੀ ਦੇ ਲਈ, ਅਸੀਂ ਲੜ ਰਹੇ ਹਾਂ ਕਾਲੇ ਪਾਣੀਆਂ ਦੇ ਲਈ, ਅਸੀਂ ਲੜ ਰਹੇ ਹਾਂ ਆਪਣੀ ਧਰਤੀ ਦੇ ਲਈ। ਪੰਜਾਬੀਓ, ਇਤਿਹਾਸ ਰਚਦੇ ਹੋ। ਇਹ ਗੱਲ ਕਿਸੇ ਪਾਰਟੀਬਾਜ਼ੀ ਦੀ ਨਹੀਂ ਹੈ। ਇਹ ਇਹ ਨਹੀਂ ਹੈਗਾ ਕਿ ਜਿਹਦੀ ਸਰਕਾਰ ਹੈ ਵੀ ਉਹ ਪਾਣੀ ਜਿਹੜਾ ਗੰਦਾ ਡਾਈਂਗ ਫੈਕਟਰੀਆਂ ਦਾ ਬੁੱਢੇ ਨਾਲੇ ਰਾਹੀਂ ਸਤਲੁਜ ਚ ਪੈਂਦਾ ਵੀ ਜਿਹਦੀ ਸਰਕਾਰ ਹੈ ਉਹ ਤੇ ਇਹ ਵਾਰ ਨਹੀਂ ਕਰੂਗਾ, ਉਹਨੂੰ ਇਹ ਕੈਂਸਰ ਨਹੀਂ ਦੇਊਗਾ, ਉਹਨੂੰ ਇਹ ਭਿਆਨਕ ਬਿਮਾਰੀਆਂ ਨਹੀਂ ਲੱਗਣਗੀਆਂ, ਉਹਨੂੰ ਕਾਲੇ ਪੀਲੀਏ ਨਹੀਂ ਹੋਣੇ। ਇਸ ਗੰਦੇ ਪਾਣੀ ਨੇ ਨਹੀਂ ਦੇਖਣਾ ਕਿ ਤੂੰ ਝਾੜੂ ਦਾ, ਬਾਦਲ ਕਿਆਂ ਦਾ ਜਾਂ ਕਾਂਗਰਸੀ ਹੈ ਜਾਂ ਕਿਸੇ ਹੋਰ ਪਾਰਟੀ ਦਾ। ਇਹਨੇ ਸਾਰਿਆਂ ਨੂੰ ਝੰਜੋੜ ਦੇਣਾ ਪੰਜਾਬੀਓ, ਸਾਰਿਆਂ ਨੂੰ ਮਾਰ ਦੇਣਾ ਇਹਨੇ ਤੁਹਾਨੂੰ। ਕਈ ਲੋਕ ਕਹਿੰਦੇ ਆ ਸਾਡਾ ਕੀ ਸੰਬੰਧ ਹੈ ਯਾਰ ਬੁੱਢੇ ਨਾਲੇ ਨਾਲ। ਮੈਂ ਉਹਨਾਂ ਨੂੰ ਸਮਝਾ ਦਾਂ ਕਿ ਬੁੱਢੇ ਨਾਲੇ ਦੇ ਵਿੱਚ ਡੈਂਗ ਫੈਕਟਰੀਆਂ ਦਾ ਪਾਣੀ ਪੈਂਦਾ, ਜੋ ਉੱਨ ਰੰਗਣ ਵਾਲੀਆਂ ਫੈਕਟਰੀਆਂ ਹੁੰਦੀਆਂ ਨੇ, ਉਹਦੇ ਵਿੱਚ ਕੈਮੀਕਲ ਪੈਂਦੇ ਆ ਤੇ ਉਹ ਕੈਮੀਕਲ ਪਾਈਪਾਂ ਰਾਹੀਂ ਬੁੱਢੇ ਨਾਲੇ ਦੇ ਵਿੱਚ ਸੁੱਟਿਆ ਜਾਂਦਾ ਹੈ। ਤੇ ਜਿੰਨਾ ਡੈਰੀ ਫਾਰਮ ਹੈ ਲੁਧਿਆਣੇ ਦੇ ਵਿੱਚ, ਉਹਦਾ ਗੋਹਾ ਸਾਰਾ ਬੁੱਢੇ ਨਾਲੇ ਦੇ ਵਿੱਚ ਆ ਜਾਂਦਾ ਹੈ। ਜਿੰਨਾ ਟੱਟੀ ਪਿਸ਼ਾਬ ਲੁਧਿਆਣੇ ਦੇ ਲੋਕ ਕਰਦੇ ਆ, ਉਹ ਸਾਰਾ ਬੁੱਢੇ ਨਾਲੇ ਦੇ ਵਿੱਚ ਡਿੱਗਿਆ ਜਾਂਦਾ ਹੈ। ਤੇ ਹੋਰ ਜਿੰਨੇ ਪਸ਼ੂ ਮਰ ਗਏ, ਜਿਹੜੇ ਜਾਨਵਰ ਕੁੱਤੇ ਮਰ ਗਏ, ਉਹ ਸਾਰਾ ਉਸ ਬੁੱਢੇ ਨਾਲੇ ਦੇ ਵਿੱਚ ਸੁੱਟੇ ਜਾਂਦੇ ਆ। ਤੇ ਉਸ ਬੁੱਢੇ ਨਾਲੇ ਦਾ ਪਾਣੀ ਪੰਜਾਬੀਓ ਆ ਕੇ ਰਲ ਜਾਂਦਾ ਸਤਲੁਜ ਦੇ ਵਿੱਚ, ਤੇ ਸਤਲੁਜ ਦਾ ਪਾਣੀ ਜਾਂਦਾ ਨਹਿਰਾਂ ਦੇ ਵਿੱਚ, ਸੂਇਆਂ ਦੇ ਵਿੱਚ, ਉਸ ਤੋਂ ਬਾਅਦ ਵਾਟਰ ਬਾਕਸਾਂ ਦੇ ਵਿੱਚ, ਤੇ ਉਸ ਤੋਂ ਬਾਅਦ ਸਾਡੀਆਂ ਟੈਂਕੀਆਂ ਦੇ ਵਿੱਚ। ਟੈਂਕੀਆਂ ਤੋਂ ਬਾਅਦ ਉਹਨਾਂ ਨਾਲ ਹੀ ਅਸੀਂ ਆਟਾ ਗੁੰਨਦੇ ਆਂ, ਉਸੇ ਪਾਣੀ ਨਾਲ ਹੀ ਦਾਲਾਂ ਸਬਜ਼ੀਆਂ ਬਣਾਉਣੇ ਆ, ਤੇ ਉਹੀ ਪਾਣੀ ਅਸੀਂ ਪੀਂਦੇ ਆ। ਤੇ ਉਹੀ ਕੈਮੀਕਲ, ਉਹੀ ਟੱਟੀ ਪਿਸ਼ਾਬ, ਉਹੀ ਗੋਹਾ, ਉਹੀ ਮਰੇ ਹੋਏ ਜਾਨਵਰਾਂ ਦੇ ਵਿੱਚੋਂ ਜਿਹੜਾ ਗੰਦਮੰਦ ਉਹ ਸਾਡੇ ਅੰਦਰ ਜਾਂਦਾ ਤੇ ਫਿਰ ਸਾਨੂੰ ਭਿਆਨਕ ਬਿਮਾਰੀਆਂ, ਕੈਂਸਰ, ਕਾਲੇ ਪੀਲੀਏ ਹੋ ਜਾਂਦੇ ਆ। ਇਹ ਸੰਬੰਧ ਹੈ ਸਾਡਾ ਇਸ ਗੰਦੇ ਪਾਣੀ ਦੇ ਨਾਲ। ਲੱਖਾ ਬਾਈ ਕਿਉਂ ਤੜਫ ਰਿਹਾ ਹੈ? ਕੱਲਾ ਤਾਂ ਪਾਣੀ ਉਹ ਪੀਂਦਾ ਨਹੀਂ, ਉਹਦੇ ਘਰੇ ਤਾਂ ਇਹ ਨਹੀਂ ਪਤਾ ਨਾ ਹੀ ਆਉਂਦਾ ਹੋਵੇ ਇਹ ਪਾਣੀ। ਓਏ ਪਰ ਪੰਜਾਬੀਓ, ਉਸ ਬੰਦੇ ਦੇ ਅੰਦਰ ਦਰਦ ਹੈ ਓਏ, ਉਹ ਉਹ ਤੁਹਾਡਾ ਦਰਦ ਚੱਕੀ ਫਿਰਦਾ ਪੰਜਾਬੀਓ, ਦਰਦ ਚੱਕੀ ਫਿਰਦਾ। ਆ ਕੀ ਹੋਇਆ ਦੋ ਮਹੀਨੇ ਪਹਿਲਾਂ? ਛਿਆਸੀ ਹਜ਼ਾਰ ਵੋਟ ਪਈ ਐ ਤੇ ਪੂਰੀ ਨਿਰਾਸ਼ਤਾ ਮਿਲੀ ਸੀ ਕਿ ਯਾਰ ਇੰਨਾ ਬੰਦਾ ਪੰਜਾਬ ਲਈ ਲੜਨ ਵਾਲਾ, ਫਿਰ ਵੀ ਛਿਆਸੀ ਹਜ਼ਾਰ ਵੋਟ ਪਈ ਐ। ਤੇ ਜਿੱਤੇ ਕੌਣ? ਉਹ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਤੱਕ ਨਹੀਂ ਛੱਡੇ, ਜਿਨ੍ਹਾਂ ਨੇ ਡੇਰੇ ਡੇਰੇ ਵਾਲੇ ਸਾਧਾਂ ਨੂੰ ਮਾਫੀਆਂ ਤੱਕ ਦੇਤੀਆਂ, ਉਹ ਜਿੱਤੇ ਐ। ਤੇ ਲੱਖਾ ਫੇਰ ਉੱਠਿਆ ਉਹ ਪੰਜਾਬੀਓ, ਫੇਰ ਉਮੀਦਾਂ ਜਗਾਈਆਂ ਨੇ, ਫੇਰ ਤੁਹਾਡੇ ਪਾਣੀਆਂ ਦੀ ਲੜਾਈ ਸ਼ੁਰੂ ਕਰਤੀ। ਉਹ ਪਿੰਡਾਂ 'ਚ ਜਾ ਕੇ ਲਾਮਬੰਦੀਆਂ ਕੀਤੀਆਂ, ਪਿੰਡਾਂ ਦੇ ਵਿੱਚ ਜਾ ਕੇ ਸਮਝਾਇਆ ਕਿ ਸਾਡਾ ਇਸ ਕਾਲੇ ਪਾਣੀ ਨਾਲ ਕੀ ਸੰਬੰਧ ਹੈ, ਅਸੀਂ ਕਿਵੇਂ ਮਰ ਰਹੇ ਹਾਂ, ਕਿਵੇਂ ਅਬੋਹਰ, ਫਾਜ਼ਿਲਕਾ, ਫਰੀਦਕੋਟ ਸਾਰਾ ਏਰੀਆ ਇਸ ਪਾਣੀ ਤੋਂ ਪ੍ਰਭਾਵਿਤ ਹੈ, ਕਿਵੇਂ ਸਾਡਾ ਪਾਣੀ ਗੰਦਾ ਕੀਤਾ ਜਾ ਰਿਹਾ, ਕਿਵੇਂ ਸਰਕਾਰਾਂ ਦੀਆਂ ਸੈਟਿੰਗਾਂ ਨੇ, ਕਿਵੇਂ ਐਮਐਲਏ ਇਹਨਾਂ ਨਾਲ ਪੱਕੇ ਰਿਸ਼ਤੇ, ਗੂੜੇ ਰਿਸ਼ਤੇ ਬਣਾਈ ਬੈਠੇ ਡੈਮ ਫੈਕਟਰੀਆਂ ਨਾਲ। ਲੱਖੇ ਨੇ ਨਿਡਰਤਾ ਨਾਲ ਪੰਜਾਬ ਸਰਕਾਰ ਨਾਲ ਵੀ ਟੱਕਰ ਲਈ ਹੈ ਤੇ ਸੈਂਟਰ ਸਰਕਾਰ ਨਾਲ ਵੀ। ਤੇ ਪੰਜਾਬੀਓ, ਆਪਾਂ ਕਦੋਂ ਉੱਠਾਂਗੇ ਬਾਈ ਓਏ? ਆਪਾਂ ਕਦੋਂ ਜਾਗਾਂਗੇ ਯਾਰ?